ਹਾਂਜੀ, ਅੱਜ ਆਪਾਂ ਬਣਾਵਾਂਗੇ ਬਿਨਾਂ ਗੁੰਨੇ ਆਟੇ ਦੀ ਰੋਟੀ, ਕਣਕ ਦੀ ਰੋਟੀ। ਬਹੁਤ ਸੌਫਟ ਰੋਟੀ ਇਹ ਬਣਦੀ ਆ। ਆਪਾਂ ਅੱਧੀ ਕੌਲੀ ਲਈ ਆ, ਮਤਲਬ ਕਿ ਆਟੇ ਦੀ। ਸਵਾਦ ਅਨੁਸਾਰ ਪਾ ਲਿਆ ਇਹ 'ਚ ਨਮਕ, ਮੈਂ ਅੱਧਾ ਚਮਚ ਪਾਇਆ ਨਮਕ ਦਾ। ਫਿਰ ਉਹਨੂੰ ਪਾਣੀ ਦੇ ਨਾਲ ਆਪਾਂ ਇੱਕ ਬੈਟਰ ਤਿਆਰ ਕਰ ਲੈਣਾ ਵਾ। ਨਾ ਇਹ ਪਤਲਾ ਹੋਣਾ ਚਾਹੀਦਾ, ਨਾ ਇਹ ਸਖਤ ਹੋਣਾ ਚਾਹੀਦਾ ਅਤੇ ਇੱਦਾਂ ਦਾ ਬੈਟਰ ਆਪਣਾ ਹੋਣਾ ਚਾਹੀਦਾ। ਹਾਂਜੀ, ਦੇਖੋ ਆਪਣਾ ਇਹ ਆਪਾਂ ਇੱਕ ਬੈਟਰ ਤਿਆਰ ਕਰ ਲਿਆ, ਨਾ ਇਹ ਪਤਲਾ ਵਾ, ਨਾ ਇਹ ਸਖਤ ਆ। ਇਹਨੂੰ ਆਪਾਂ 5 ਤੋਂ 7 ਮਿੰਟ ਤੱਕ ਇਹਨੂੰ ਆਪਾਂ ਰੈਸਟ 'ਤੇ ਰੱਖਾਂਗੇ ਅਤੇ ਉਦੋਂ ਬਾਅਦ ਵਿੱਚ ਫਿਰ ਇਹਦੀ ਆਪਾਂ ਰੋਟੀ ਬਣਾਵਾਂਗੇ। ਹਾਂਜੀ, ਢੱਕ ਕੇ ਇਹਨੂੰ ਆਪਾਂ ਰੱਖ ਦੇਣਾ ਆ 5 ਤੋਂ 7 ਮਿੰਟ ਤੱਕ। ਆਹ ਦੇਖੋ ਜੀ, ਹੁਣ ਆਪਣਾ ਹੋ ਗਿਆ ਟਾਈਮ। ਆਪਾਂ ਦੇਖੋ ਇੰਨਾ ਕੀ ਪਤਲਾ ਹੋ ਗਿਆ। ਇਹਦੇ ਵਿੱਚ ਆਪਾਂ ਅੱਧਾ ਚਮਚ ਘਿਓ ਦਾ ਪਾ ਲਿਆ ਅਤੇ ਇਹ ਆਪਣਾ ਤਿਆਰ ਹੋ ਗਿਆ ਆਟਾ। ਤਵਾ ਲੈ ਲਿਆ, ਗਰਮ ਕਰ ਲਿਆ, ਉਹਦੇ 'ਤੇ ਆਪਾਂ ਦੋ ਜਿਹੜੇ ਚਮਚ ਨੇ ਉਹ ਪਾ ਤੇ। ਕੋਈ ਇੱਧਰ ਉੱਧਰ ਫੈਲਾਉਣਾ ਨਹੀਂ ਹੈਗਾ, ਜਿੱਦਾਂ ਇਹਨੇ ਮਤਲਬ ਕਿ ਫੈਲ ਜਾਣਾ ਆਪਣੇ ਆਪ ਹੀ ਇਹਨੇ। ਅਤੇ ਇੱਕ ਆਪਾਂ ਹੁਣ ਰੋਟੀ ਤਿਆਰ ਕਰਾਂਗੇ। ਸਿਮ ਅੱਗ 'ਤੇ ਇਹ ਰੋਟੀ ਬਣੂਗੀ, ਫੁੱਲੀ ਹੋਈ ਰੋਟੀ ਬਣੂਗੀ ਸਿਮ ਅੱਗ 'ਤੇ। ਦੇਖੋ ਕਿੰਨੇ ਵਧੀਆ ਇਹਦਾ ਕਲਰ ਆਇਆ, ਕੋਈ ਥੱਲੇ ਨਹੀਂ ਲੱਗੀ ਰੋਟੀ। ਹੁਣ ਆਪਾਂ ਪਾਸੇ ਪਲਟ ਕੇ ਇਹਨੂੰ ਦੋਨੇ ਪਾਸਿਆਂ ਸੇਕ ਲਵਾ ਕੇ ਨਾਲੇ ਜਲਦੀ ਬਣ ਜਾਂਦੀ ਹੈ ਇਹ ਰੋਟੀ, ਨਰਮ ਬਣਦੀ ਆ, ਬਹੁਤ ਨਰਮ ਬਣਦੀ ਹੈ ਰੋਟੀ ਇਹ।
ਦੇਖੋ ਜੀ, ਆਪਣੀ ਫੁੱਲ ਗਈ ਹੈ ਰੋਟੀ। ਆਪਾਂ ਪੌਣੇ ਦੇ ਨਾਲ ਆਪਾਂ ਇਹਨੂੰ ਇਹਦੀਆਂ ਸਾਈਡਾਂ ਦਬਾ ਲਵਾਂਗੇ। ਜਦੋਂ ਅੰਦਰੋਂ ਪੱਕੂਗੀ ਸਿਮ ਅੱਗ 'ਤੇ, ਫੇਰ ਹੀ ਇਹ ਫੁੱਲੂਗੀ ਰੋਟੀ। ਜੇ ਆਪਾਂ ਤੇਜ਼ ਅੱਗ 'ਤੇ ਬਣਾਈ, ਉਹਨੇ ਜਲ ਜਾਣਾ, ਫਿਰ ਆਪਣੀ ਇਹ ਰੋਟੀ ਬਿਲਕੁਲ ਵੀ ਫੁੱਲਣੀ ਨਹੀਂ ਹੈਗੀ, ਦੋਨੇ ਸਾਈਡਾਂ ਜਲ ਜਾਣਗੀਆਂ। ਹਾਂਜੀ, ਹੁਣ ਇੱਦਾਂ ਹੀ ਆਪਾਂ ਦੂਸਰੀ ਵੀ ਬਣਾ ਲੈਣੀ ਹੈ ਰੋਟੀ। ਵੱਡੀ ਛੋਟੀ ਰੋਟੀ ਤੁਸੀਂ ਆਪਣੇ ਹਿਸਾਬ ਨਾਲ ਬਣਾ ਲੈਣਾ। ਅਤੇ ਇਹ ਵੀ ਆਪਾਂ ਉਸੇ ਤਰੀਕੇ ਨਾਲ ਬਣਾ ਲਵਾਂਗੇ। ਇਹ ਹਰ ਇੱਕ ਬੰਦਾ, ਮਤਲਬ ਕਿ ਜੋ ਵੀ ਹੈ ਬੱਚਾ ਵਾ, ਇਹ ਬੱਚਾ ਵੀ ਬਣਾ ਸਕਦਾ ਰੋਟੀ ਹਰ ਇੱਕ। ਇਹ ਕੋਈ ਔਖੀ ਰੋਟੀ ਨਹੀਂ ਹੈਗੀ। ਉਹ ਆਟਾ ਗੁੰਨਣ ਦਾ ਝੰਜਟ, ਪਤਲਾ ਹੋ ਗਿਆ, ਸਖਤ ਹੋ ਗਿਆ, ਅਤੇ ਇਹ ਪਤਲਾ ਬੈਟਰ ਬਣਾਓ ਆਪਦਾ, ਇਹ ਤਵੇ 'ਤੇ ਆਪਣਾ ਰੋਟੀ ਬਣਾ ਲਓ। ਅਤੇ ਉਹ ਵੇਲਣ ਦਾ ਫਿਰ ਝੰਜਟ। ਇਹ ਮਤਲਬ ਕਿ ਵਧੀਆ ਤਰੀਕਾ ਹੈਗਾ ਆ। ਇੱਦਾਂ ਹੀ ਆਪਾਂ ਰੋਟੀਆਂ ਨੂੰ ਸਾਰੀਆਂ ਨੂੰ ਬਣਾ ਲਵਾਂਗੇ। ਕੋਈ ਇਹ ਸਖਤ ਨਹੀਂ ਰੋਟੀ ਬਣੀ, ਨਰਮ ਨਰਮ ਰੋਟੀ ਬਣੀ ਆ। ਇੱਕ ਆਪਾਂ ਜਿਹੜਾ ਉਹ ਬਣਾਉਂਦੇ ਹਾਂ, ਵੇਸਣ ਦਾ ਚਿੱਲਾ ਬਣਾਉਂਦੇ ਹਾਂ, ਉਹ ਨਹੀਂ ਫੁੱਲਦਾ, ਇਹ ਕਣਕ ਦੇ ਆਟੇ ਦੀ ਰੋਟੀ ਫੁੱਲੂਗੀ। ਦੇਖੋ, ਇਹ ਵੀ ਫੁੱਲ ਗਈ ਆ। ਅਤੇ ਇੱਦਾਂ ਹੀ ਆਪਾਂ ਜਿਹੜੀਆਂ ਆਪਣਾ ਆਟਾ ਹੋਰ ਹੈਗਾ ਆ, ਉਹਦੀ ਵੀ ਆਪਾਂ ਬਣਾ ਲਵਾਂਗੇ। ਦੇਖੋ ਕਿੰਨੀ ਸੋਹਣੀ ਫੁੱਲਦੀ ਆ ਰੋਟੀ, ਨਾਲੇ ਵਿੱਚੋਂ ਪੱਕੀ ਆ ਰੋਟੀ, ਤਾਂ ਹੀ ਉਹ ਫੁੱਲੀ ਆ। ਇੱਦਾਂ ਆਪਾਂ ਦੂਸਰਾ ਹੋਰ ਜਿਹੜਾ ਰਹਿੰਦਾ ਆਟਾ, ਉਹਦੀ ਵੀ ਬਣਾ ਲਵਾਂਗੇ। ਸਿਮ ਅੱਗ ਆ, ਦੇਖੋ ਜੀ, ਆਪਾਂ ਕੋਈ ਤੇਜ਼ ਅੱਗ ਨਹੀਂ ਕੀਤੀ ਹੋਈ, ਸਿਮ ਅੱਗ 'ਤੇ ਵਧੀਆ ਬਣ ਜਾਂਦੀ ਆ। ਜੇ ਤੇਜ਼ ਅੱਗ 'ਤੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਿਹੜਾ ਹਿਸਾਬ ਹੋਊਗਾ, ਜਲ ਜਾਣੀ ਆ, ਕਿਸੇ ਪਾਸੇ ਪੱਕਣੀ ਆ, ਕਿਸੇ ਪਾਸੇ ਨਹੀਂ ਪੱਕਣੀ। ਇਹ 'ਤੇ ਹੁਣ ਮੱਧਮ ਮੱਧਮ ਸੇਕ 'ਤੇ ਆਲੇ ਦੁਆਲੇ ਸਾਰੇ ਰੋਟੀ ਨੂੰ ਸੇਕ ਲੱਗਦਾ। ਹੁਣ ਇਹਨਾਂ ਵੀ ਆਪਾਂ ਪਾਸਾ ਪਲਟ ਕੇ ਦੂਸਰਾ ਪਾਸਾ ਕਰ ਦੇਵਾਂਗੇ ਅਤੇ ਉਹ ਤੋਂ ਬਾਅਦ ਵਿੱਚ ਫਿਰ ਇਹਨੂੰ ਆਪਾਂ ਹਿਲਾ ਦੇਵਾਂਗੇ। ਅਤੇ ਉਹ ਤੋਂ ਬਾਅਦ ਵਿੱਚ ਫਿਰ ਇਹਨੂੰ ਪਾਸੇ ਪਲਟ ਪਲਟ ਕੇ ਆਪਾਂ ਇਹ ਵੀ ਬਣਾ ਲਵਾਂਗੇ ਰੋਟੀ।
ਆਪਾਂ ਪੌਣੇ ਨਾਲ ਵੀ ਇਹਨੂੰ ਦਬਾ ਦਬਾ ਕੇ ਸਾਈਡਾਂ ਤੋਂ, ਜਿੱਦਾਂ ਆਪਾਂ ਬੇਲਮੀ ਰੋਟੀ ਦਬਾਉਂਦੇ ਹਾਂ, ਉਵੇਂ ਦਬਾ ਦਬਾ ਕੇ ਅਤੇ ਇਹਨੂੰ ਆਪਾਂ ਫੁਲਾ ਲਵਾਂਗੇ। ਹਾਂਜੀ, ਦੇਖੋ, ਇਹ ਵੀ ਫੁੱਲ ਗਈ ਹੈ ਰੋਟੀ। ਫਿਰ ਇਹਨੂੰ ਆਪਾਂ ਵੀ ਉਤਾਰ ਲਵਾਂਗੇ ਥੱਲੇ। ਸਾਰੇ ਪਾਸਿਆਂ ਤੋਂ ਦੇਖੋ ਮਿੱਠਾ ਮਿੱਠਾ ਸੇਕ ਲੱਗਿਆ ਹੋਇਆ। ਦੇਖੋ ਫੁੱਲੀ ਹੋਈ ਰੋਟੀ। ਇੱਦਾਂ ਹੀ ਤੁਸੀਂ ਆਪਣੇ ਘਰ ਵਿੱਚ ਬਣਾ ਸਕਦੇ ਹੋ। ਅਤੇ ਨਾਲ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਆਪਣੀ ਇਹ ਸਾਰੀ ਰੋਟੀਆਂ ਬਣ ਗਈਆਂ ਅਤੇ ਇਹ ਥੋੜ੍ਹਾ ਜਿਹਾ ਰਹਿੰਦਾ ਸੀਗਾ ਆਟਾ, ਮੈਂ ਕਿਹਾ ਚੱਲ ਇਹ ਵੀ ਬਣਾ ਲੈਂਦੇ ਹਾਂ। ਚਾਰ ਇਹ ਵੀ ਬਣਾਵਾਂਗੇ ਆਪਾਂ ਉਸੇ ਤਰੀਕੇ ਨਾਲ ਹੀ ਜਿੱਦਾਂ ਪਹਿਲਾਂ ਬਣਾਇਆ। ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਹਾਂਜੀ, ਦੇਖੋ ਜੀ, ਮੇਰੀ ਆ ਰੋਟੀ ਸਾਰੀਆਂ ਬਣ ਗਈ। ਦੇਖੋ ਕਿੰਨੀ ਫੁੱਲੀ ਹੋਈ ਰੋਟੀ ਤੁਹਾਨੂੰ ਦਿਖਾਉਂਦੇ ਆ। ਦੇਖੋ ਵਿੱਚੋਂ ਵੀ ਸਾਰੀ ਪੱਕੀ ਹੋਈ, ਕਿੰਨੀ ਨਰਮ ਰੋਟੀ ਬਣੀ ਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੈਨੂੰ ਸਪੋਰਟ ਕਰੋ ਪੂਰਾ।